ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਾਰਾਂ ਤੋਂ ਲੈ ਕੇ ਪੱਚੀ ਜਨਵਰੀ ਤੱਕ ਦੀ ਮੌਸਮ ਦੀ ਗੱਲ ਕਰਾਂਗੇ ਜੀ। ਮੌਸਮ ਵਿਭਾਗ ਵੱਲੋਂ ਤਾਜ਼ਾ ਅੰਕੜੇ ਜਾਰੀ ਕਰ ਦਿੱਤੇ ਗਏ ਨੇ ਵੀ ਆਉਣ ਵਾਲੇ ਸੱਤ ਅੱਠ ਦਿਨਾਂ ਦੇ ਦੌਰਾਨ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਸਾਰੀ ਜਾਣਕਾਰੀਆਂ ਤੁਹਾਨੂੰ ਦਿਆਂਗੇ। ਤੇ ਤੁਹਾਨੂੰ ਇੱਥੇ ਦੱਸ ਦਈਏ ਜੀ, ਰੈੱਡ ਅਲਰਟ ਜਿਹੜੇ ਨੇ ਮੁੜ ਤੋਂ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ ਤੇ ਕੁਝ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਨੇ ਚੇਤਾਵਨੀਆਂ ਜਾਰੀ ਕੀਤੀਆਂ ਗਈਆਂ ਨੇ। ਸਾਰੀ ਜਾਣਕਾਰੀ ਦਿਆਂਗੇ, ਜੁੜੇ ਰਹੋ ਵੀਡੀਓ ਦੇ ਨਾਲ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਜੀ ਅੱਜ ਰਾਤ ਦੇ ਮੌਸਮ ਦੀ। ਇਸ ਵੇਲੇ ਜੇਕਰ ਸਕਰੀ ਤੁਸੀਂ ਸਕਰੀਨ ਦੇ ਉੱਤੇ ਲਾਈਵ ਸੈਟੇਲਾਈਟ ਤਸਵੀਰਾਂ ਦੇਖ ਰਹੇ ਆ, ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਅੱਜ ਸਵੇਰ ਤੋਂ ਜਿਹੜੀ ਆ ਸੰਘਣੀ ਧੁੰਦ ਛਾਈ ਹੋਈ ਸੀਗੀ ਜੀ, ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੌਸਮ ਸਾਫ਼ ਹੈ, ਧੁੱਪ ਚੜ੍ਹੀ ਹੈ ਜੀ। ਬਾਅਦ ਦੁਪਹਿਰ ਤੋਂ ਬਾਅਦ ਜ਼ਿਆਦਾਤਰ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਧੁੱਪ ਦੇ ਦਰਸ਼ਨ ਹੋਏ ਨੇ। ਹਾਲਾਂਕਿ ਟੁੱਟਵੀਂ ਜਿਹੜੀ ਬੱਦਲਵਾਈ ਆ ਉਹ ਵੀ ਕੁਝ ਖੇਤਰਾਂ ਦੇ ਵਿੱਚ ਬਣੀ ਹੋਈ ਹੈ ਤੇ ਪਹਾੜਾਂ ਦੇ ਉੱਤੇ ਜਿਹੜੀ ਆ ਬੱਦਲਵਾਈ ਬਣਨੀ ਸ਼ੁਰੂ ਹੋ ਗਈ ਹੈ, ਜਿਹਦਾ ਪ੍ਰਭਾਵ ਪੰਜਾਬ ਦੇ ਉੱਤੇ ਵੀ ਵੇਖਿਆ ਜਾਊਗਾ ਤੇ ਕੁਝ ਜ਼ਿਲ੍ਹਿਆਂ ਦੇ ਵਿੱਚ ਪਹਾੜਾਂ ਦੇ ਨਾਲ ਲੱਗਦੇ ਤੇ ਕੁਝ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਆ ਹਲਕੀ ਫੁਲਕੀ ਬੱਦਲਵਾਈ ਜਿਹੜੀ ਆ ਬਣਦੀ ਵੇਖੀ ਜਾਏਗੀ। ਤੇ ਕੱਲ੍ਹ ਸਵੇਰੇ ਆ ਜਿਹੜਾ ਮੁੜ ਤੋਂ ਰੈੱਡ ਅਲਰਟ ਹੈ ਜਿਹੜਾ ਸੰਘਣੀ ਧੁੰਦ ਨੂੰ ਲੈ ਕੇ, ਤੇ ਫਿਰ ਤੋਂ ਜਿਹੜੀ ਆ ਸੰਘਣੀ ਧੁੰਦ ਛਾਏਗੀ। ਜੋ ਅੰਕੜੇ ਜਾਰੀ ਕੀਤੇ ਗਏ ਨੇ ਜੀ ਮੌਸਮ ਵਿਭਾਗ ਵੱਲੋਂ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਪੰਜਾਬ, ਹਰਿਆਣਾ, ਚੰਡੀਗੜ੍ਹ ਦੀ ਗੱਲ ਕਰੀਏ ਤੇ ਮੌਸਮ ਲਗਭਗ ਸਾਫ਼ ਹੀ ਰਹੇਗਾ ਜੀ। ਪੱਚੀ ਤਰੀਕ ਤੱਕ ਕੋਈ ਵੱਡੇ ਪੱਧਰ ਤੇ ਮੀਂਹ ਝੱਖੜ ਦੀ ਸੰਭਾਵਨਾ ਨਹੀਂ ਹੈ ਤੇ ਮੌਸਮ ਆਪਣਾ ਲਗਭਗ ਡਰਾਈ ਰਹੇਗਾ। ਤੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਜੀ, ਸੰਘਣੀ ਧੁੰਦ ਨੂੰ ਲੈ ਕੇ ਅਲਰਟ ਨੇ ਜਿਹੜੇ ਉਸੇ ਤਰ੍ਹਾਂ ਜਾਰੀ ਰਹਿਣਗੇ। ਸੰਘਣੀ ਧੁੰਦ ਕੱਲ੍ਹ ਵੀ ਜਿਹੜੀ ਆ ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਆ ਪੈ ਸਕਦੀ ਹੈ, ਛਾ ਸਕਦੀ ਹੈ ਤੇ ਸੀਤ ਲਹਿਰ ਹੈ ਜਿਹੜੀ ਜ਼ੋਰ ਫੜੇਗੀ ਤੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਠੰਡੇ ਦਿਨ ਨੇ ਜਿਹੜੇ ਉਹ ਇਸੇ ਤਰ੍ਹਾਂ ਚੱਲਦੇ ਰਹਿਣਗੇ। ਸੋ ਕੁੱਲ ਮਿਲਾ ਕੇ ਜੀ ਧੁੰਦ ਤੋਂ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ ਤੇ ਸੰਘਣੀ ਧੁੰਦ ਜਿਹੜੀ ਆ ਇਸੇ ਤਰ੍ਹਾਂ ਆਉਣ ਵਾਲੇ ਚਾਰ ਪੰਜ ਦਿਨਾਂ ਤੱਕ ਜਿਹੜੀ ਹੈ ਛਾਈ ਰਹੇਗੀ। ਤੇ ਫਿਲਹਾਲ ਧੁੰਦ ਤੋਂ, ਠੰਡ ਤੋਂ ਔਰ ਧੁੰਦ ਤੋਂ ਪੰਜਾਬ ਵਾਸੀਆਂ ਨੂੰ, ਹਰਿਆਣਾ ਵਾਸੀਆਂ ਨੂੰ ਤੇ ਚੰਡੀਗੜ੍ਹ ਵਾਸੀਆਂ ਨੂੰ ਰਾਹਤ ਮਿਲਣ ਦੀ ਕੋਈ ਉਮੀਦ ਨਹੀਂ ਹੈ। ਤੇ ਕੱਲ੍ਹ ਜਿਹੜੇ ਆ ਰੈੱਡ ਅਲਰਟ ਜਾਰੀ ਨੇ ਜੀ ਪੰਜਾਬ, ਹਰਿਆਣਾ, ਚੰਡੀਗੜ੍ਹ ਸੂਬਿਆਂ ਦੇ ਵਿੱਚ। ਤੇ ਦੂਜੇ ਪਾਸੇ ਜੇਕਰ ਗੱਲ ਕਰੀਏ ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ ਤਰੀਕ ਤੱਕ ਤੇ ਸੰਘਣੀ ਧੁੰਦ ਇਸੇ ਤਰ੍ਹਾਂ ਜਾਰੀ ਰਹੇਗੀ। ਔਰੇਂਜ ਅਲਰਟ ਜਿਹੜੇ ਨੇ ਅਠਾਰਾਂ ਨੂੰ ਜਾਰੀ ਕੀਤੇ ਗਏ ਨੇ ਤੇ ਉੱਨੀ, ਵੀਹ, ਇੱਕੀ, ਬਾਈ ਤਰੀਕ ਤੱਕ ਯੈਲੋ ਅਲਰਟ ਨੇ ਜਿਹੜੇ ਉਹ ਸੰਘਣੀ ਧੁੰਦ ਨੂੰ ਲੈ ਕੇ ਜਾਰੀ ਕੀਤੇ ਗਏ ਨੇ। ਕੁੱਲ ਮਿਲਾ ਕੇ ਜੇ ਸੰਘਣੀ ਧੁੰਦ ਤੋਂ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ ਤੇ ਮੌਸਮ ਆਪਣਾ ਲਗਭਗ ਸਾਫ਼ ਰਹੇਗਾ ਜੀ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ, ਸ਼ੁਕਰੀਆ।